ਡੀਜੀਪੀ ਪੰਜਾਬ ਗੌਰਵ ਯਾਦਵ ਐਸਐਸਪੀ ਬਟਾਲਾ ਸੋਹੇਲ ਕਾਸਮੀਰ ਦੇ ਹੁਕਮਾਂ ਅਤੇ ਡੀਐਸਪੀ ਹਰੀਸ਼ ਬਹਿਲ ਦੀ ਅਗਵਾਈ ਹੇਠ ਐਸਐਚਓ ਸੁਖਵਿੰਦਰ ਸਿੰਘ ਅਤੇ ਇਸ ਸਮੂਹ ਪੁਲਿਸ ਮੁਲਾਜ਼ਮਾਂ ਵੱਲੋਂ ਦੀਵਾਲੀ ਨੂੰ ਮੁੱਖ ਰੱਖਦਿਆਂ ਅਤੇ ਸੁਰੱਖਿਆ ਦੇ ਮੱਦੇ ਨਜ਼ਰ ਪੂਰੇ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ ਡੀਐਸਪੀ ਹਰੀਸ਼ ਬਹਿਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭੈੜੇ ਅਨਸਰਾਂ ਨੂੰ ਕਾਬੂ ਕਰਨ ਲਈ ਅਤੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੋਈ ਸ਼ਰਾਰਤ ਨਾ ਕੀਤੀ ਜਾਵੇ ਨੂੰ ਮੁੱਖ ਰੱਖਦਿਆਂ ਅਤੇ ਪਬਲਿਕ ਦੀ ਸੁਰੱਖਿਆ ਯਕੀਨੀ ਆਉਣ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਸਤੂ ਨਜ਼ਰ ਆਉਂਦੀ ਹੈ ਤਾਂ ਉਹ ਤੁਰੰਤ ਉਸ ਦੀ ਸੂਚਨਾ ਪੁਲਿਸ ਨੂੰ ਦੇਣ ਅੱਜ ਫਲੈਗ ਮਾਰਚ ਕਿੱਦੇ ਕਿਸ ਸੰਬੰਧ ਕੱਢਿਆ ਗਿਆ ਅੱਜ ਦੀਵਾਲੀ ਦੇ ਤਿਹਾਰ ਜੋ ਕਿ ਆਪਣੇ ਦੇਸ਼ ਦਾ ਬਹੁਤ ਵੱਡਾ ਤਿਹਾਰ ਹੈ ਤੇ ਉਸ ਤਿਹਾਰ ਨੂੰ ਹੀ ਮੱਦੇ ਨਜ਼ਰ ਰੱਖੇ ਹੋਏ ਅੱਜ ਇਸ ਸਿਚੂ ਸ਼੍ਰੀ ਹਰਗੋਬਿੰਦਪੁਰ ਸੁਖਿੰਦਰ ਸਿੰਘ ਹੁਣਾਂ ਨਾਲ ਔਰ ਉਹਨਾਂ ਦੀ ਸਾਰੀ ਟੀਮ ਦੇ ਨਾਲ ਅਸੀਂ ਸਾਰੇ ਬਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਆਂ ਔਰ ਇਹਦਾ ਮਕਸਦ ਲੋਕਾਂ ਦੇ ਵਿੱਚ ਉਹਨਾਂ ਦਾ ਕੰਫੀਡੈਂਸ ਬਿਲਡ ਅਪ ਕਰਨ ਵਾਲੀ ਗੱਲ ਹੈ ਕਿ ਪੁਲਿਸ ਹਰ ਟਾਈਮ ਤੁਹਾਡੇ ਨਾਲ ਹੈਗੀ ਆ ਇਸ ਕਰਕੇ ਇਸ ਇhtiyar ਨੂੰ ਬੇਖੌਫ ਹੋ ਕੇ ਪੂਰੀ ਖੁਸ਼ੀਆਂ ਦੇ ਨਾਲ ਪੂਰੀ ਤੰਦਰੁਸਤੀ ਨਾਲ ਆਪਣਾ ਮਨਾਣ ਤੇ ਕਿਸੇ ਕਿਸਮ ਦੇ ਵੀ ਅਗਰ ਕੋਈ ਗੱਲ ਹੁੰਦੀ ਹੈ ਤੇ ਪੁਲਿਸ ਉਹਨਾਂ ਦੀ ਮਦਦ ਲਈ ਉਹਨਾਂ ਦੇ ਲਈ ਹਰ ਟਾਈਮ 24 ਘੰਟੇ 24/7 હાજર ਹੈਗੀ ਆ ਤੇ ਕਿਸੇ ਵੀ ਟਾਈਮ ਤੇ ਸਾਨੂੰ ਫੋਨ ਕਰਨ ਹਾਂ ਬਾਕੀ ਇਹ ਹੈ ਕਿ ਮੈਂ ਇਲਾਕਾ ਵਾਸੀਆਂ ਨੂੰ ਇਹ ਜ਼ਰੂਰ ਅਪੀਲ ਕਰਦਾ ਕਿ ਕਿਸੇ ਵੇਲੇ ਕੋਈ ਸ਼ਰਾਰਤੀ ਅੰਸਰ ਹੁੰਦੇ ਆ ਜੋ ਧਿਆਰਾਂ ਦੇ ਮੱਦੇਨਜ਼ਰ ਭੀੜ ਭੜਕਾ ਦੇਖ ਕੇ ਤੇ ਕੋਈ ਲਵਾਰੇ ਸਮਾਨ ਅਗਰ ਉਹਨਾਂ ਨੂੰ ਕੋਈ ਨਜ਼ਰ ਆਂਦਾ ਤਾਂ ਉਹਦੀ ਇਮੀਡੀਏਟ ਸਾਨੂੰ ਸੂਚਨਾ ਦੇਣ ਉਹ ਕੋਈ ਵੀ ਵਿਸਫੋਟਕ ਹੋ ਸਕਦਾ ਕੋਈ ਕੁਝ ਵੀ ਹੋ ਸਕਦਾ ਇਸ ਕਰਕੇ ਉਹਦੇ ਵਿੱਚ ਨਾ ਤਾਂ ਇਹ ਲਗਰਜੀ ਕਰਨ ਤੇ ਨਾ ਇਸ ਗੱਲ ਦਾ ਦੱਸਣ 'ਚ ਗੁਰੇ ਕਰ। ਥੈਂਕ ਯੂ।